ਸਤਿ ਸ੍ਰੀ ਅਕਾਲ ਜੀ। ਅੱਜ ਲੈ ਕੇ ਆਇਆ ਤੁਹਾਡੇ ਲਈ ਇੱਕ ਨਵੀਂ ਕਹਾਣੀ। ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਮੇਰੀ ਮਾਸੀ ਦੀ ਕੁੜੀ ਦਾ ਸ਼ਗਨ ਹੋਣ ਕਰਕੇ ਮੈਂ ਵੀ ਉਹਨਾਂ ਦੇ ਪਿੰਡ ਗਈ ਹੋਈ ਸੀ ਤੇ ਮੈਂ ਆਪਣੀ ਪੜ੍ਹਾਈ ਪੂਰੀ ਕਰ ਲਈ ਸੀ ਤੇ ਆਪਣੇ ਬਾਹਰ ਬਾਹਰ ਜਾਣ ਦੀ ਤਿਆਰੀ ਕਰ ਰੱਖੀ ਸੀ, ਪਰ ਮੇਰਾ ਅਜੇ ਵੀਜ਼ਾ ਨਹੀਂ ਸੀ ਆਇਆ। ਜਿਸ ਦਿਨ ਮੇਰੀ ਮਾਸੀ ਦੀ ਬੇਟੀ ਦਾ ਸ਼ਗਨ ਸੀ, ਉਸ ਦਿਨ ਘਰ ਵਿੱਚ ਬਹੁਤ ਤਿਆਰੀਆਂ ਚੱਲਦੀਆਂ ਸੀ ਤੇ ਸਾਰੇ ਜਣੇ ਆਪੋ ਆਪਣੇ ਕੰਮਾਂ ਵਿੱਚ ਮਗਨ ਸੀ। ਤੇ ਫਿਰ ਟਾਈਮ ਆ ਗਿਆ ਕਿ ਲੜਕੇ ਵਾਲੇ ਪੂਰੇ ਸਾਰੇ ਰਿਸ਼ਤੇਦਾਰਾਂ ਨਾਲ ਸਾਡੇ ਘਰ ਪੁੱਜ ਗਏ। ਜਿਉਂ ਹੀ ਉਹਨਾਂ ਨੇ ਚਾਹ ਪਾਣੀ ਪੀਤਾ ਤੇ ਗੱਲਾਂ ਬਾਤਾਂ ਕੀਤੀਆਂ, ਫਿਰ ਉਹ ਸ਼ਗਨ ਦੀ ਤਿਆਰੀ 'ਚ ਲੱਗ ਗਏ। ਤੇ ਲੜਕਾ ਜੋ ਕਿ ਮੇਰੇ ਵਿੱਚੋਂ ਨਿਗਾਹ ਨਹੀਂ ਸੀ ਕੱਢਦਾ, ਪਤਾ ਨਹੀਂ ਉਹਦੇ ਦਿਲ ਵਿੱਚ ਕੀ ਚੱਲਦਾ ਸੀ। ਹੋ ਸਕਦਾ ਸੀ ਕਿ ਕੋਈ ਬਾਹਰ ਜਾਣ ਦਾ ਲਾਲਚ ਹੋਵੇ ਤੇ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਇਹ ਇਸ ਦੀ ਮਾਸੀ ਦੀ ਬੇਟੀ ਹੈ ਤੇ ਇਸਨੇ ਥੋੜ੍ਹੇ ਚਿਰ ਨੂੰ ਬਾਹਰ ਜਾਣਾ ਹੈ। ਮੁੰਡੇ ਨੇ ਪਹਿਲਾਂ ਵੀ ਬਹੁਤ ਵਾਰ ਬਾਹਰ ਜਾਣ ਦੀ ਤਿਆਰੀ ਕੀਤੀ, ਪਰ ਉਸਦਾ ਕਿਤੇ ਵੀ ਕੰਮ ਨਾ ਬਣਿਆ। ਫਿਰ ਉਹਨਾਂ ਦੇ ਮਨ ਵਿੱਚ ਲਾਲਚ ਆਇਆ ਹੋਣਾ, ਜਿਹੜੇ ਉਹ ਮੇਰੇ ਚੋਂ ਨਿਗਾਹ ਨਹੀਂ ਸੀ ਕੱਢਦੇ ਤੇ ਮੈਨੂੰ ਵਾਰ-ਵਾਰ ਆਪਣੇ ਕੋਲ ਬਿਠਾਉਂਦੇ ਕਿ ਮੇਰੇ ਨਾਲ ਗੱਲਾਂ ਬਾਤਾਂ ਕਰਦੇ। ਸਾਡੇ ਦਿਲ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਸੀ। ਫਿਰ ਸ਼ਗਨ ਹੋਇਆ ਤੇ ਲੜਕੇ ਵਾਲੇ ਆਪਣੇ ਘਰ ਨੂੰ ਚਲੇ ਗਏ। ਫਿਰ ਦੋ ਕੁ ਮਹੀਨੇ ਬਾਅਦ ਵਿਆਹ ਵੀ ਰੱਖ ਲਿਆ ਗਿਆ। ਮੈਂ ਫਿਰ ਵਿਆਹ ਵਿੱਚ ਆਪਣੀ ਮਾਸੀ ਦੇ ਘਰ ਪੁੱਜੀ, ਕਿਉਂਕਿ ਵਿਆਹ ਵਾਲੇ ਘਰ ਵਿੱਚ ਬਹੁਤ ਹੀ ਕੰਮ ਧੰਦੇ ਹੁੰਦੇ ਨੇ। ਇਸ ਲਈ ਮੈਨੂੰ ਮੇਰੇ ਮਾਸੀ ਜੀ ਇੱਥੇ ਪਹਿਲਾਂ ਹੀ ਲੈ ਆਏ ਤੇ ਮੈਂ ਵਿਆਹ ਤੋਂ ਦਸ ਬਾਰਾਂ ਦਿਨ ਪਹਿਲਾਂ ਪਹੁੰਚ ਗਈ ਸੀ। ਫਿਰ ਜਦੋਂ ਵਿਆਹ ਵਿੱਚ ਦੋ ਤਿੰਨ ਦਿਨ ਰਹਿੰਦੇ ਸੀ ਤਾਂ ਅਸੀਂ ਸਾਰੇ ਜਣੇ ਬਾਜ਼ਾਰ ਗਏ। ਅਸੀਂ ਮੇਰੀ ਮਾਸੀ ਦੀ ਬੇਟੀ ਨੂੰ ਪਾਰਲਰ ਛੱਡ ਦਿੱਤਾ ਤੇ ਅਸੀਂ ਦੂਸਰੇ ਪਰਿਵਾਰਕ ਮੈਂਬਰ ਬਾਜ਼ਾਰ ਵਿੱਚ ਕੁਝ ਸਮਾਨ ਦੀ ਖਰੀਦੋ ਫਰੋਖਤ ਕਰਨ ਲੱਗ ਪਏ। ਫਿਰ ਜਦੋਂ ਅਸੀਂ ਉਸ ਨੂੰ ਉੱਥੇ ਵਾਪਸ ਪਾਰਲਰ ਲੈਣ ਗਏ ਤਾਂ ਉਹ ਸਾਨੂੰ ਉੱਥੇ ਨਾ ਮਿਲੀ। ਉਸ ਨੂੰ ਉੱਥੇ ਨਾ ਦੇਖ ਕੇ ਸਾਨੂੰ ਤਾਂ ਬਹੁਤ ਹੀ ਟੈਨਸ਼ਨ ਹੋ ਗਈ ਕਿ ਆਖਰ ਪਾਲੀ ਕਿੱਥੇ ਜਾ ਸਕਦੀ ਹੈ। ਫਿਰ ਅਸੀਂ ਉਸਦਾ ਫੋਨ ਵੀ ਬਹੁਤ ਟਰਾਈ ਕੀਤਾ, ਪਰ ਉਸਦਾ ਫੋਨ ਵੀ ਨਹੀਂ ਸੀ ਲੱਗ ਰਿਹਾ। ਫਿਰ ਅਸੀਂ ਬਾਜ਼ਾਰ ਵਿੱਚ ਇੱਕ ਦੋ ਦੁਕਾਨਾਂ 'ਤੇ ਉਸ ਨੂੰ ਦੇਖਿਆ ਜਿੱਥੇ ਸਾਡੀ ਜਾਣ ਪਛਾਣ ਸੀ ਕਿ ਸ਼ਾਇਦ ਉਹ ਉੱਥੇ ਸਾਡੇ ਮਗਰ ਆ ਗਈ ਹੋਵੇ, ਪਰ ਫਿਰ ਵੀ ਉਹ ਸਾਨੂੰ ਕਿਤੇ ਨਾ ਮਿਲੀ। ਫਿਰ ਅਸੀਂ ਸਾਰੇ ਜਾਣੇ ਚੁੱਪਚਾਪ ਘਰ ਨੂੰ ਆ ਗਏ ਤੇ ਘਰ ਆ ਕੇ ਸਾਰੀ ਗੱਲ ਪਰਿਵਾਰ ਦੇ ਦੂਜੇ ਮੈਂਬਰਾਂ ਨਾਲ ਸਾਂਝੀ ਕੀਤੀ ਤੇ ਸਾਡੇ ਪਰਿਵਾਰ ਵਿੱਚ ਬਹੁਤ ਹੀ ਚਿੰਤਾ ਵੱਧ ਗਈ ਸੀ ਕਿ ਵਿਆਹ ਤੋਂ ਦੋ ਦਿਨ ਪਹਿਲਾਂ ਕੁੜੀ ਦਾ ਗਾਇਬ ਹੋ ਜਾਣਾ ਬਹੁਤ ਹੀ ਸ਼ਰਮ ਵਾਲੀ ਗੱਲ ਸੀ। ਫਿਰ ਸਾਨੂੰ ਇਸ ਬਾਰੇ ਕੁਝ ਪਤਾ ਨਾ ਲੱਗਿਆ ਤੇ ਮੇਰੀ ਮਾਸੀ ਪਰਿਵਾਰ ਵਾਲਿਆਂ ਨੇ ਲੜਕੇ ਵਾਲਿਆਂ ਨਾਲ ਗੱਲ ਕੀਤੀ ਤਾਂ ਲੜਕੇ ਵਾਲੇ ਅੱਗੋਂ ਕਹਿੰਦੇ ਕਿ ਸਾਡੀ ਤਾਂ ਇੱਜ਼ਤ ਦਾ ਸਵਾਲ ਹੈ, ਹੁਣ ਤੁਸੀਂ ਕੁਝ ਵੀ ਕਰੋ, ਅਸੀਂ ਤਾਂ ਬਰਾਤ ਤੁਹਾਡੇ ਬੂਹੇ ਤੇ ਲੈ ਕੇ ਆਉਣੀ ਹੈ।
ਫਿਰ ਮੇਰੀ ਮਾਸੀ ਮਾਸੜ ਅੱਗੇ ਵੀ ਕੋਈ ਚਾਰਾ ਨਹੀਂ ਸੀ। ਉਹਨਾਂ ਨੇ ਮੇਰੇ ਮੰਮੀ ਪਾਪਾ ਨੂੰ ਆਪਣੇ ਕੋਲ ਬੁਲਾਇਆ ਤੇ ਸਾਰੀ ਗੱਲ ਦੱਸੀ ਤੇ ਉਹਨਾਂ ਨੇ ਕਿਹਾ ਕਿ ਹੁਣ ਸਾਡੀ ਇੱਜ਼ਤ ਤੁਹਾਡੇ ਹੱਥ ਹੈ। ਪਰ ਮੈਂ ਸੀ ਕਿ ਅਜੇ ਵਿਆਹ ਨਹੀਂ ਸੀ ਕਰਨਾ ਚਾਹੁੰਦੀ। ਮੇਰੇ ਮਾਸੀ ਮਾਸੜ ਨੂੰ ਮੇਰੇ ਮੰਮੀ ਪਾਪਾ ਤੋਂ ਬਹੁਤ ਹੀ ਉਮੀਦਾਂ ਸੀ। ਕਹਿੰਦੇ ਆ ਨਾ, ਸਾਡੇ ਲਈ ਕੋਈ ਰਸਤਾ ਹੀ ਨਹੀਂ ਬਚਿਆ ਤੇ ਹੁਣ ਤੁਸੀਂ ਸਾਨੂੰ ਇਨਕਾਰ ਨਾ ਕਰਿਓ। ਹੁਣ ਸਾਡੀ ਸਿਰਫ ਤੁਹਾਡੇ ਤੇ ਆਸ ਹੈ। ਜੇਕਰ ਤੁਸੀਂ ਆਪਣੀ ਧੀ ਦਾ ਰਿਸ਼ਤਾ ਸਾਡੇ ਜਵਾਈ ਨਾਲ ਕਰ ਦਿਓ ਤਾਂ ਸਾਡੀ ਪਿੰਡ ਵਿੱਚ ਇੱਜ਼ਤ ਰਹਿ ਜਾਵੇਗੀ। ਮੇਰੇ ਮਾਸੀ ਮਾਸੜ ਦੀ ਗੱਲ ਸੁਣ ਕੇ ਮੇਰੇ ਮੰਮੀ ਪਾਪਾ ਸੋਚਾਂ ਵਿੱਚ ਪੈ ਗਏ ਕਿ ਆਖਰ ਇੱਕ ਧੀ ਦਾ ਮਾਮਲਾ ਸੀ। ਉਹਨਾਂ ਨੇ ਸੋਚ ਵਿਚਾਰ ਕਰਕੇ ਮੇਰੀ ਸਹਿਮਤੀ ਲੈਣੀ ਸਮਝੀ, ਪਰ ਮੈਂ ਵੀ ਸੀ ਕਿ ਕੋਈ ਜਵਾਬ ਨਾ ਦੇ ਸਕੀ। ਉਹ ਮੈਨੂੰ ਕਹਿੰਦੇ, ਪੁੱਤਰ, ਜਦੋਂ ਤੇਰਾ ਵੀਜ਼ਾ ਆ ਗਿਆ ਤੂੰ ਬਾਹਰ ਚਲੇ ਜਾਈਂ, ਆਪਾਂ ਇਹ ਗੱਲ ਲੜਕੇ ਵਾਲਿਆਂ ਨਾਲ ਪਹਿਲਾਂ ਕਰਾਂਗੇ। ਫਿਰ ਮੈਂ ਉਹਨਾਂ ਦੀ ਗੱਲ ਸੁਣ ਕੇ ਹਾਂ ਕਰ ਦਿੱਤੀ ਤੇ ਮੇਰੀ ਹਾਂ ਸੁਣ ਕੇ ਸਾਰਾ ਪਰਿਵਾਰ ਖੁਸ਼ ਹੋ ਗਿਆ ਤੇ ਸਾਰੇ ਜਾਣੇ ਵਿਆਹ ਦੀਆਂ ਤਿਆਰੀਆਂ ਵਿੱਚ ਲੱਗ ਗਏ। ਮੇਰੇ ਮਾਸੜ ਜੀ ਕਹਿੰਦੇ ਕਿ ਪੁੱਤ, ਤੂੰ ਘਬਰਾ ਨਾ, ਮੈਂ ਲੜਕੇ ਵਾਲਿਆਂ ਨਾਲ ਸਾਰੀ ਗੱਲ ਸੁਣ ਲਈ ਹੈ ਤੇ ਉਹਨਾਂ ਨੇ ਤੇਰੇ ਬਾਹਰ ਜਾਣ ਦੀ ਸਹਿਮਤੀ ਦੇ ਦਿੱਤੀ ਹੈ। ਫਿਰ ਮਿੱਥੇ ਦਿਨ ਤੇ ਸਾਡਾ ਵਿਆਹ ਵੀ ਹੋ ਗਿਆ। ਵਿਆਹ ਵਾਲੇ ਦਿਨ ਮੇਰੇ ਮਾਸੀ ਮਾਸੜ ਜੀ ਬਹੁਤ ਸ਼ਰਮਿੰਦਗੀ ਮਹਿਸੂਸ ਕਰਦੇ ਸੀ। ਸਾਰਾ ਦਿਨ ਉਹ ਸ਼ਰਮ ਮਹਿਸੂਸ ਕਰਦੇ ਹੀ ਘਰ ਵਿੱਚ ਵਿਆਹ ਵਾਲੇ ਦਿਨ ਸਾਰੇ ਸ਼ਗਨ ਵਿਆਹ ਕਰਦੇ ਰਹੇ ਕਿ ਵਿਆਹ ਵਾਲੇ ਦਿਨ ਉਹਨਾਂ ਦੀ ਕੁੜੀ ਘਰੋਂ ਭੱਜ ਗਈ, ਕਿ ਸਾਨੂੰ ਲੋਕ ਕੀ ਕੀ ਸਵਾਲ ਕਰਨਗੇ। ਉਹਨਾਂ ਲੋਕਾਂ ਦੇ ਸਵਾਲਾਂ ਤੋਂ ਬਚਣ ਲਈ ਉਹ ਆਪਣੇ ਆਪ ਨੂੰ ਸ਼ਰਮਿੰਦਾ ਮਹਿਸੂਸ ਕਰਦੇ ਸੀ। ਖਾਣਾ ਖਾਣ ਤੋਂ ਬਾਅਦ ਡੋਲੀ ਤੁਰੀ ਅਤੇ ਸਾਰੇ ਜਾਣੇ ਭਾਵੁਕ ਹੋ ਗਏ ਸੀ। ਜਦੋਂ ਮੈਂ ਵਿਆਹ ਕੇ ਆਪਣੇ ਸਹੁਰੇ ਘਰ ਗਈ ਤਾਂ ਮੈਂ ਉੱਥੇ ਬਹੁਤ ਹੀ ਡਰੀ ਡਰੀ ਸੀ ਕਿ ਉਹ ਮੈਨੂੰ ਕੁਝ ਕਹਿਣ ਨਾ ਕਿ ਤੇਰੀ ਮਾਸੀ ਦੀ ਧੀ ਨੇ ਸਾਡੀ ਬੇਇੱਜ਼ਤੀ ਕਰ ਦਿੱਤੀ। ਪਰ ਮੇਰੇ ਸਹੁਰੇ ਘਰ ਵਿੱਚ ਮੇਰਾ ਬਹੁਤ ਚੰਗੀ ਤਰ੍ਹਾਂ ਸਵਾਗਤ ਕੀਤਾ ਗਿਆ, ਜਿਵੇਂ ਕਿ ਕੁਝ ਹੋਇਆ ਹੀ ਨਹੀਂ। ਉਹਨਾਂ ਸਾਰਿਆਂ ਨੂੰ ਪਤਾ ਸੀ ਕਿ ਮੈਂ ਕਿਸ ਦੀ ਜਗ੍ਹਾ ਤੇ ਵਿਆਹ ਕੇ ਆਈ ਹਾਂ ਤੇ ਮੇਰੀ ਸੱਸ ਨੇ ਸਾਰਾ ਮਾਮਲਾ ਸੰਭਾਲ ਲਿਆ ਸੀ। ਇਹ ਗੱਲ ਸਾਡੇ ਘਰ ਵਿੱਚ ਹੀ ਰਹੀ ਸੀ ਤੇ ਵਿਆਹ ਮੌਕੇ ਬਹੁਤ ਸਾਰੀਆਂ ਰਸਮਾਂ ਕੀਤੀਆਂ ਗਈਆਂ। ਇਸ ਲਈ ਮੈਨੂੰ ਦੇਖਣ ਵਾਲੀਆਂ ਔਰਤਾਂ ਵੀ ਆਈਆਂ ਤੇ ਔਰਤਾਂ ਕਾਫੀ ਦੇਰ ਤੱਕ ਸਾਡੇ ਘਰ ਵਿੱਚ ਬੈਠੀਆਂ ਰਹੀਆਂ ਤੇ ਹਾਸਾ ਮਜ਼ਾਕ ਚੱਲਦਾ ਰਿਹਾ। ਇਹ ਸਾਰਾ ਕੁਝ ਵੇਖ ਕੇ ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਵੀ ਉਹਨਾਂ ਨੂੰ ਦੇਖ ਕੇ ਬਹੁਤ ਖੁਸ਼ ਹੋਈ। ਉਹਨਾਂ ਵਿੱਚੋਂ ਕਈਆਂ ਨੂੰ ਲੱਗਿਆ ਕਿ ਮੈਂ ਬਹੁਤ ਹੀ ਰਲੌਟੇ ਸੁਭਾਅ ਦੀ ਹਾਂ ਕਿ ਉਹ ਮੇਰੀ ਸੱਸ ਕੋਲ ਆ ਕੇ ਮੇਰੀਆਂ ਤਾਰੀਫਾਂ ਕਰਨ ਲੱਗੀਆਂ ਤੇ ਕਹਿਣੀਆਂ, ਭੈਣੇ, ਤੇਰੀ ਨੂੰਹ ਤਾਂ ਬਹੁਤ ਵਧੀਆ ਸੁਭਾਅ ਦੀ ਹੈ ਤੇ ਮੇਲ ਮਿਲਾਪ ਵਾਲੀ ਹੈ। ਮੇਰੀ ਮਾਸੀ ਦੀ ਕੁੜੀ ਦਾ ਰਿਸ਼ਤਾ ਇੱਕ ਬਹੁਤ ਹੀ ਚੰਗੇ ਪਰਿਵਾਰ ਵਿੱਚ ਹੋਇਆ ਸੀ। ਉਹਨਾਂ ਦੇ ਕੋਲ ਜ਼ਮੀਨ ਜਾਇਦਾਦ ਬਹੁਤ ਸੀ ਤੇ ਕੁਝ ਜ਼ਮੀਨ ਉਹ ਠੇਕੇ ਤੇ ਲੈ ਕੇ ਖੇਤੀ ਕਰਦੇ ਸੀ।
ਜਿਹੜੇ ਮੇਰੇ ਹੁਣ ਸਹੁਰੇ ਬਣ ਗਏ ਸੀ, ਉਸ ਘਰ ਦੀਆਂ ਔਰਤਾਂ ਘਰ ਤੋਂ ਬਾਹਰ ਨਹੀਂ ਸੀ ਜਾਂਦੀਆਂ। ਉਹਨਾਂ ਨੂੰ ਖੇਤਾਂ ਵਿੱਚ ਜਾਣ ਦੀ ਵੀ ਇਜਾਜ਼ਤ ਨਹੀਂ ਸੀ। ਹਾਂ, ਮੈਂ ਕਦੇ-ਕਦੇ ਉੱਪਰੋਂ ਆਪਣੇ ਕਮਰੇ ਵਿੱਚ ਦੀ ਆਪਣੇ ਖੇਤ ਵੇਖ ਲੈਂਦੀ ਸੀ ਤੇ ਉੱਥੇ ਕੰਮ ਕਰਦੇ ਕਾਮਿਆਂ ਨੂੰ ਵੀ ਵੇਖ ਲੈਂਦੀ ਸੀ। ਮੇਰਾ ਉਹਨਾਂ ਕੋਲ ਜਾਣ ਨੂੰ ਬਹੁਤ ਦਿਲ ਕਰਦਾ, ਪਰ ਮੇਰੇ ਸਹੁਰਾ ਸਾਹਿਬ ਕਿ ਸਾਨੂੰ ਘਰ ਤੋਂ ਬਾਹਰ ਨਹੀਂ ਸੀ ਜਾਣ ਦਿੰਦੇ। ਇੱਕ ਦਿਨ ਸਾਡੀ ਫੈਮਿਲੀ ਘਰ ਤੋਂ ਬਾਹਰ ਗਈ ਤੇ ਮੈਂ ਘਰ ਵਿੱਚ ਇਕੱਲੀ ਸੀ। ਮੇਰਾ ਦਿਲ ਕੀਤਾ ਕਿ ਮੈਂ ਉਹਨਾਂ ਕੰਮ ਵਾਲਿਆਂ ਕੋਲ ਜਾ ਕੇ ਆਵਾਂ ਤੇ ਉਹਨਾਂ ਦੀਆਂ ਗੱਲਾਂ ਬਾਤਾਂ ਸੁਣ ਕੇ ਆਵਾਂ। ਜਦੋਂ ਮੈਂ ਆਪਣੇ ਖੇਤਾਂ ਵਿੱਚ ਗਈ ਤਾਂ ਮੈਂ ਉੱਥੇ ਔਰਤਾਂ ਨੂੰ ਕੰਮ ਕਰਦਿਆਂ ਦੇਖਿਆ ਤੇ ਮੈਨੂੰ ਦੇਖ ਕੇ ਉਹ ਮੇਰੇ ਕੋਲ ਆ ਗਈਆਂ ਤੇ ਉਹਨਾਂ ਨੇ ਮੈਨੂੰ ਸਤਿ ਸ੍ਰੀ ਅਕਾਲ ਬੁਲਾਈ ਅਤੇ ਮੇਰੇ ਨਾਲ ਕੁਝ ਗੱਲਾਂ ਵੀ ਸਾਂਝੀਆਂ ਕੀਤੀਆਂ। ਫਿਰ ਮੈਂ ਉੱਥੇ ਹੀ ਸਾਡਾ ਇੱਕ ਜੋ ਕਮਰਾ ਬਣਿਆ ਹੈ, ਉਸ ਕਮਰੇ ਵਿੱਚ ਗਈ ਤੇ ਉੱਥੇ ਜਾ ਕੇ ਮੈਂ ਸਮਾਨ ਦੀ ਫਰੋਲਾ ਫਰਾਲੀ ਕਰਨ ਲੱਗੀ। ਉੱਥੇ ਦੇਖਦੇ ਦੇਖਦੇ ਮੈਨੂੰ ਉੱਥੇ ਟੇਬਲ ਦੇ ਦਰਾਜ਼ 'ਚੋਂ ਇੱਕ ਅਜਿਹੀ ਚੀਜ਼ ਮਿਲੀ ਜਿਸ ਨੂੰ ਦੇਖ ਕੇ ਮੇਰੇ ਹੋਸ਼ ਉੱਡ ਗਏ। ਮੈਂ ਉਸ ਵਿੱਚ ਇੱਕ ਬ੍ਰੈਸਲੇਟ ਦੇਖਿਆ ਜੋ ਮੈਂ ਆਪਣੇ ਮਾਸੀ ਦੀ ਕੁੜੀ ਨੂੰ ਗਿਫਟ ਕੀਤਾ ਸੀ। ਮੈਂ ਉਸ ਨੂੰ ਦੇਖ ਕੇ ਬਹੁਤ ਹੀ ਹੈਰਾਨ ਹੋਈ ਤੇ ਘਬਰਾਈ ਵੀ ਬਹੁਤ। ਮੈਂ ਉਸ ਨੂੰ ਚੱਕ ਕੇ ਘਰ ਲੈ ਆਈ ਤੇ ਘਰ ਆ ਕੇ ਮੈਂ ਆਪਣੇ ਮੰਮੀ ਪਾਪਾ ਨੂੰ ਫੋਨ ਕੀਤਾ ਤੇ ਉਹਨਾਂ ਨੂੰ ਸਾਰਾ ਕੁਝ ਦੱਸਿਆ। ਫਿਰ ਮੈਂ ਉੱਥੋਂ ਅਗਲੇ ਦਿਨ ਆਪਣੇ ਪਿੰਡ ਆਪਣੇ ਮੰਮੀ ਪਾਪਾ ਨੂੰ ਮਿਲਣ ਦਾ ਕਹਿ ਕੇ ਆਪਣੀ ਮਾਸੀ ਦੇ ਪਿੰਡ ਗਈ ਤੇ ਉੱਥੇ ਮੇਰੇ ਮੰਮੀ ਪਾਪਾ ਵੀ ਆ ਗਏ। ਮੈਂ ਉਹਨਾਂ ਨੂੰ ਸਾਰੀ ਗੱਲ ਦੱਸੀ ਤੇ ਮੇਰੇ ਮਾਸੀ ਜੀ ਬ੍ਰੈਸਲੇਟ ਦੇਖਣ ਸਾਰ ਹੀ ਉੱਚੀ ਉੱਚੀ ਰੋਣ ਲੱਗ ਪਏ ਕਿ ਇਹ ਤਾਂ ਮੇਰੀ ਧੀ ਦਾ ਬ੍ਰੈਸਲੇਟ ਹੈ, ਪਰ ਤੇਰੇ ਕੋਲ ਕਿਵੇਂ ਆਇਆ? ਫਿਰ ਮੈਂ ਆਪਣੀ ਮਾਸੀ ਜੀ ਨੂੰ ਸਾਰੀ ਗੱਲ ਦੱਸੀ ਕਿ ਇਹ ਬ੍ਰੈਸਲੇਟ ਮੈਨੂੰ ਸਾਡੇ ਖੇਤ ਦੇ ਸਟੋਰ ਵਾਲੇ ਕਾਊਂਟਰ ਵਿੱਚੋਂ ਮਿਲਿਆ ਹੈ। ਇਹ ਸੁਣ ਕੇ ਸਾਰੇ ਹੀ ਪਰੇਸ਼ਾਨ ਹੋ ਗਏ ਤੇ ਇਸ ਗੱਲ ਦਾ ਜਵਾਬ ਤਾਂ ਮੇਰੇ ਸਹੁਰੇ ਪਰਿਵਾਰ ਕੋਲ ਹੀ ਹੋ ਸਕਦਾ ਸੀ। ਆਖਰ ਸਾਡੀ ਕੁੜੀ ਦਾ ਬ੍ਰੈਸਲੇਟ ਉੱਥੇ ਕਿਵੇਂ ਪਹੁੰਚਿਆ? ਮੈਂ ਆਪਣੇ ਮੰਮੀ ਪਾਪਾ ਨੂੰ ਦੱਸਿਆ ਕਿ ਮੈਂ ਆਪਣੇ ਸਹੁਰੇ ਨੂੰ ਅਜੇ ਇਸ ਬਾਰੇ ਕੋਈ ਗੱਲ ਨਹੀਂ ਕੀਤੀ, ਮੈਂ ਤਾਂ ਸਿੱਧਾ ਤੁਹਾਡੇ ਕੋਲ ਹੀ ਆਈ ਹਾਂ। ਹੁਣ ਤੁਸੀਂ ਦੱਸੋ ਕਿ ਹੁਣ ਆਪਾਂ ਨੂੰ ਅੱਗੇ ਕੀ ਕਰਨਾ ਚਾਹੀਦਾ। ਪਰ ਮੇਰੇ ਪਾਪਾ ਤੇ ਮੇਰੇ ਮਾਸੜ ਜੀ ਬੋਲੇ ਕਿ ਤੂੰ ਘਰ ਜਾ ਤੇ ਇਸ ਗੱਲ ਦਾ ਜ਼ਿਕਰ ਕਿਸੇ ਕੋਲੇ ਨਾ ਕਰੀਂ। ਜਦੋਂ ਤੇਰਾ ਪਤੀ ਤੇ ਤੇਰਾ ਸਹੁਰਾ ਘਰ ਆ ਗਏ ਤਾਂ ਤੂੰ ਸਾਨੂੰ ਘਰ ਬੁਲਾ ਲਈਂ। ਓਨਾ ਟਾਈਮ ਤੂੰ ਇਸ ਗੱਲ ਦਾ ਕਿਸੇ ਕੋਲ ਜ਼ਿਕਰ ਨਹੀਂ ਕਰਨਾ। ਫਿਰ ਜਦੋਂ ਅਗਲੇ ਦਿਨ ਘਰ ਵਾਪਸ ਆ ਗਏ ਤਾਂ ਮੈਂ ਆਪਣੇ ਪਾਪਾ ਜੀ ਨੂੰ ਫੋਨ ਕੀਤਾ ਤੇ ਉਹ ਚਾਰੋਂ ਜਾਣੇ ਮੇਰੇ ਸਹੁਰੇ ਘਰ ਪਹੁੰਚ ਗਏ। ਚਾਹ ਪਾਣੀ ਪੀਣ ਤੋਂ ਬਾਅਦ ਮੈਂ ਉਹਨਾਂ ਦੇ ਸਾਹਮਣੇ ਉਹ ਬ੍ਰੈਸਲੇਟ ਕੱਢ ਕੇ ਰੱਖ ਦਿੱਤਾ ਤੇ ਬ੍ਰੈਸਲੇਟ ਨੂੰ ਦੇਖ ਕੇ ਮੇਰੇ ਪਤੀ ਦੇ ਚਿਹਰੇ ਦਾ ਰੰਗ ਹੀ ਉੱਡ ਗਿਆ ਤੇ ਮੇਰੇ ਮਾਸੜ ਜੀ ਜਲਦੀ ਜਲਦੀ ਬੋਲੇ ਕਿ ਆਹ ਦੱਸ, ਆਹ ਕੀ ਮਾਜਰਾ ਹੈ, ਇਹ ਬ੍ਰੈਸਲੇਟ ਤੁਹਾਡੇ ਖੇਤ ਦੇ ਕਮਰੇ 'ਚ ਕਿੱਥੋਂ ਆਇਆ? ਤਾਂ ਇਹ ਗੱਲ ਸੁਣਦੇ ਸਾਰ ਹੀ ਮੇਰੇ ਪਤੀ ਜਲਦੀ ਨਾਲ ਸਾਰਾ ਕੁਝ ਦੱਸਣ ਲੱਗ ਪਏ ਕਿ ਜਦੋਂ ਅਸੀਂ ਵਿਆਹ ਤੋਂ ਪਹਿਲਾਂ ਸ਼ਗਨ ਕਰਨ ਗਏ ਸੀ ਤਾਂ ਮੈਂ ਉੱਥੇ ਤੁਹਾਡੀ ਭਾਣਜੀ ਬਾਰੇ ਮੈਨੂੰ ਉੱਥੇ ਤੁਹਾਡੀ ਭਾਣਜੀ ਬਾਰੇ ਪਤਾ ਲੱਗਿਆ ਕਿ ਜਾਣੀ ਮੇਰੀ ਪਤਨੀ ਦੀ ਮਾਸੀ ਦੀ ਬੇਟੀ, ਮੈਨੂੰ ਪਤਾ ਲੱਗਿਆ ਕਿ ਇਹ ਚਾਰ ਪੰਜ ਮਹੀਨੇ ਤੱਕ ਕੈਨੇਡਾ ਜਾ ਰਹੀ ਹੈ ਤੇ ਮੇਰੇ ਮਨ ਵਿੱਚ ਕੈਨੇਡਾ ਜਾਣ ਦਾ ਲਾਲਚ ਆ ਗਿਆ ਸੀ। ਮੈਂ ਕੈਨੇਡਾ ਜਾਣਾ ਚਾਹੁੰਦਾ ਸੀ। ਮੇਰਾ ਪਹਿਲਾਂ ਵੀ ਤਿੰਨ ਚਾਰ ਵਾਰ ਵੀਜ਼ਾ ਨਹੀਂ ਸੀ ਲੱਗਿਆ।
ਪਰ ਹੁਣ ਮੈਨੂੰ ਇਹ ਸੀ ਕਿ ਹੁਣ ਮੇਰੇ ਲਈ ਇੱਕ ਬਹੁਤ ਹੀ ਵਧੀਆ ਮੌਕਾ ਸੀ ਬਾਹਰ ਜਾਣ ਦਾ। ਇਸ ਲਈ ਮੈਂ ਤੁਹਾਡੀ ਧੀ ਨੂੰ ਉੱਥੋਂ ਕਿਡਨੈਪ ਕਰਵਾ ਦਿੱਤਾ ਤੇ ਕਿਡਨੈਪ ਕਰਵਾ ਕੇ ਮੈਂ ਉਸ ਨੂੰ ਆਪਣੇ ਦੋਸਤ ਕੋਲ ਛੱਡ ਦਿੱਤਾ। ਮੈਂ ਉਸ ਨੂੰ ਕਹਿ ਦਿੱਤਾ ਕਿ ਜਦੋਂ ਵਿਆਹ ਹੋ ਗਿਆ ਫਿਰ ਤੂੰ ਇਸ ਨੂੰ ਉਸਦੇ ਘਰ ਛੱਡ ਆਵੀਂ, ਕਿਉਂਕਿ ਵਿਆਹ ਤੋਂ ਪਹਿਲਾਂ ਕੁੜੀ ਦਾ ਗਾਇਬ ਹੋਣਾ ਸਾਰੇ ਕੁੜੀ ਦੀ ਗਲਤੀ ਮੰਨਦੇ ਆ ਤੇ ਮੈਂ ਵਿਦੇਸ਼ ਜਾਣ ਦੇ ਚੱਕਰ ਵਿੱਚ ਆਪਣੀ ਪਤਨੀ ਦੀ ਭੈਣ ਨਾਲ ਵਿਆਹ ਕਰਨਾ ਚਾਹੁੰਦਾ ਸੀ। ਇਸ ਲਈ ਮੈਂ ਉਸ ਨੂੰ ਰਸਤੇ ਵਿੱਚੋਂ ਹਟਾਉਣ ਲਈ ਇਹ ਸਾਰਾ ਪਲਾਨ ਬਣਾਇਆ। ਤੇ ਵਿਆਹ ਤੋਂ ਪਹਿਲਾਂ ਮੈਂ ਆਪਣੇ ਇੱਕ ਦੋਸਤ ਨੂੰ ਫੋਨ ਦੋਸਤ ਦਾ ਫੋਨ ਆਇਆ ਤੇ ਉਹ ਬਹੁਤ ਹੀ ਘਬਰਾਇਆ ਹੋਇਆ ਸੀ। ਤਾਂ ਮੈਂ ਆਪਣੇ ਕਈ ਦੋਸਤਾਂ ਦੇ ਨਾਲ ਉਸਦੇ ਘਰ ਪਹੁੰਚਿਆ ਤਾਂ ਦੇਖਿਆ ਕਿ ਤੁਹਾਡੀ ਕੁੜੀ ਦੀ ਹਾਲਤ ਬਹੁਤ ਹੀ ਖਰਾਬ ਸੀ ਤੇ ਮੈਂ ਆਪਣੇ ਦੋਸਤ ਨੂੰ ਕਿਹਾ ਕਿ ਤੂੰ ਇਹਦਾ ਕੀ ਕਰ ਦਿੱਤਾ? ਤਾਂ ਉਹ ਮੈਨੂੰ ਕਹਿਣ ਲੱਗਿਆ ਕਿ ਬਹੁਤ ਉੱਚੀ ਉੱਚੀ ਰੌਲਾ ਪਾਉਂਦੀ ਸੀ ਤੇ ਰੋਂਦੀ ਸੀ, ਇਹ ਆਪਣੇ ਘਰ ਜਾਣ ਲਈ ਵੀ ਜਿੱਦ ਕਰਦੀ ਸੀ। ਇਸ ਲਈ ਮੈਂ ਇਸ ਨੂੰ ਚੁੱਪ ਕਰਾਉਣ ਲਈ ਇਸ ਦਾ ਗਲਾ ਦਬਾ ਦਿੱਤਾ ਤੇ ਇਸ ਨਾਲ ਮਾੜੀ ਹਰਕਤ ਵੀ ਕਰੀ ਤੇ ਮੇਰੇ ਮਨ ਵਿੱਚ ਲਾਲਚ ਆ ਗਿਆ ਸੀ ਕਿ ਇਸ ਹਰਕਤ ਤੋਂ ਬਾਅਦ ਇਸ ਇਹ ਮੇਰੇ ਜੋਗੀ ਰਹਿ ਜਾਵੇਗੀ, ਇਸ ਨੇ ਮੈਨੂੰ ਛੱਡ ਕੇ ਕਿਤੇ ਨਹੀਂ ਜਾਣਾ। ਪਰ ਇਸ ਜ਼ੋਰ ਜ਼ਬਰਦਸਤੀ ਵਿੱਚ ਇਸ ਦੀ ਜਾਨ ਹੀ ਚਲੀ ਗਈ ਤੇ ਫਿਰ ਮਾਮਲਾ ਬਹੁਤ ਹੀ ਵਿਗੜ ਚੁੱਕਿਆ ਸੀ। ਅਸੀਂ ਸਾਰਿਆਂ ਨੇ ਰਲ ਕੇ ਉਸ ਦੀ ਲਾਸ਼ ਨੂੰ ਖੇਤਾਂ ਵਿੱਚ ਦਫਨਾ ਦਿੱਤਾ ਤੇ ਇਹ ਬ੍ਰੈਸਲੇਟ ਜੋ ਮੇਰੇ ਕੱਪੜਿਆਂ ਵਿੱਚ ਅੜ ਅੜ ਗਿਆ ਸੀ ਤੇ ਜਦੋਂ ਮੈਂ ਉਸ ਨੂੰ ਆਪਣੇ ਖੇਤ ਵਿੱਚ ਆ ਕੇ ਦੇਖਿਆ ਤਾਂ ਫਿਰ ਮੈਂ ਇਸ ਨੂੰ ਇੱਥੇ ਲੁਕੋ ਦਿੱਤਾ। ਸ਼ਾਇਦ ਮੈਂ ਜ਼ਿਆਦਾ ਘਬਰਾਹਟ ਵਿੱਚ ਹੋਣ ਕਰਕੇ ਇਸ ਨੂੰ ਟੇਬਲ ਦੇ ਦਰਾਜ ਵਿੱਚ ਰੱਖ ਕੇ ਭੁੱਲ ਗਿਆ ਤੇ ਤੁਸੀਂ ਆਪਣੀ ਇੱਜ਼ਤ ਬਚਾਉਣ ਖਾਤਰ ਆਪਣੀ ਭਾਣਜੀ ਦਾ ਵਿਆਹ ਮੇਰੇ ਨਾਲ ਕਰ ਦਿੱਤਾ, ਜੋ ਮੈਂ ਚਾਹੁੰਦਾ ਸੀ। ਹੁਣ ਇਸ ਤਰ੍ਹਾਂ ਹੋਣ ਨਾਲ ਮੇਰੇ ਲਈ ਬਾਹਰ ਜਾਣ ਦਾ ਰਾਹ ਵੀ ਪੱਧਰਾ ਹੋ ਗਿਆ ਸੀ। ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਇੱਕ ਦਿਨ ਸੱਚ ਸਭ ਦੇ ਸਾਹਮਣੇ ਆ ਜਾਵੇਗਾ, ਕਿਉਂਕਿ ਝੂਠ ਲੁਕਾਉਣ ਨਾਲ ਕਿਤੇ ਨਹੀਂ ਲੁਕਦਾ, ਇੱਕ ਨਾ ਇੱਕ ਦਿਨ ਤਾਂ ਸੱਚ ਸਾਹਮਣੇ ਆ ਹੀ ਜਾਂਦਾ। ਪਰ ਜਿਹੜੇ ਮੇਰੇ ਦੋਸਤ ਨੇ ਤੁਹਾਡੀ ਕੁੜੀ ਨੂੰ ਮਾਰਿਆ ਸੀ, ਉਹ ਪਾਗਲਾਂ ਵਰਗੀਆਂ ਹਰਕਤਾਂ ਕਰਦਾ ਸੀ ਤੇ ਮੈਨੂੰ ਡਰ ਸੀ ਕਿ ਉਹ ਕਿਤੇ ਸਾਰਾ ਸੱਚ ਤੁਹਾਨੂੰ ਦੱਸ ਨਾ ਦੇਵੇ। ਇਸ ਲਈ ਮੈਂ ਉਸ ਨੂੰ ਵੀ ਕਿਤੇ ਦੂਰ ਭੇਜ ਦਿੱਤਾ ਸੀ। ਆਪਣੇ ਪਤੀ ਦੇ ਮੂੰਹੋਂ ਇੰਨੀਆਂ ਗੱਲਾਂ ਸੁਣ ਕੇ ਮੈਂ ਬਹੁਤ ਹੈਰਾਨ ਰਹਿ ਗਈ ਤੇ ਮੈਂ ਅੱਗੇ ਹੋ ਕੇ ਉਸਦੇ ਜ਼ੋਰਦਾਰ ਥੱਪੜ ਉਸਦੀ ਗੱਲ੍ਹ ਤੇ ਜੜ ਦਿੱਤਾ ਤੇ ਮੇਰੇ ਮਾਸੀ ਜੀ ਇਸ ਹਰਕਤ ਨੂੰ ਦੇਖ ਕੇ ਉੱਚੀ ਉੱਚੀ ਰੋਣ ਲੱਗ ਪਏ ਕਿ ਅਸੀਂ ਆਪਣੀ ਧੀ ਨੂੰ ਗਲਤ ਸਮਝਦੇ ਰਹੇ ਕਿ ਉਹ ਸਾਡੀ ਇੱਜ਼ਤ ਨੂੰ ਦਾਗ ਲਗਾ ਕੇ ਘਰੋਂ ਭੱਜ ਗਈ ਹੈ। ਪਰ ਦੇਖੋ ਵਿਚਾਰੀ ਦੇ ਨਾਲ ਜੋ ਹੋਇਆ ਬਹੁਤ ਹੀ ਮਾੜਾ ਹੋਇਆ। ਅਸੀਂ ਤਾਂ ਆਪਣੀ ਧੀ ਨੂੰ ਗਲਤ ਸਮਝਦੇ ਰਹੇ, ਪਰ ਉਸ ਦੇ ਨਾਲ ਤਾਂ ਬਹੁਤ ਵੱਡਾ ਜ਼ੁਲਮ ਹੋਇਆ। ਘਰ ਦੇ ਸਾਰੇ ਮੈਂਬਰ ਵੀ ਘਰ ਵਿੱਚ ਹੀ ਸੀ ਤੇ ਮੈਂ ਆਪਣੇ ਪਤੀ ਦੇ ਕੋਲ ਇੱਕ ਮਿੰਟ ਨਾ ਰੁਕੀ। ਮੇਰਾ ਸੱਸ ਸਹੁਰਾ ਵੀ ਇਸ ਗੱਲ ਤੋਂ ਬਹੁਤ ਹੀ ਅਣਜਾਣ ਸੀ।
ਉਹ ਇਹ ਸਾਰੀ ਹਰਕਤ ਦੇਖ ਕੇ ਆਪਣਾ ਸਿਰ ਫੜ ਕੇ ਬੈਠ ਗਏ ਤੇ ਆਪਣੀ ਪੁੱਤਰ ਦੀ ਇਸ ਘਟੀਆ ਕਰਤੂਤ ਤੇ ਬਹੁਤ ਸ਼ਰਮਿੰਦਾ ਹੋਏ। ਫਿਰ ਅਸੀਂ ਪੁਲਿਸ ਨੂੰ ਇਤਲਾਹ ਦਿੱਤੀ ਤੇ ਉਹ ਪੁਲਿਸ ਨੇ ਮੇਰੇ ਪਤੀ ਦੇ ਦੋਸਤ ਨੂੰ ਵੀ ਲੱਭਿਆ ਤੇ ਉਹਨਾਂ ਨੇ ਮੇਰੀ ਮਾਸੀ ਦੀ ਕੁੜੀ ਦੀ ਲਾਸ਼ ਵੀ ਜਿੱਥੇ ਉਹਨਾਂ ਨੇ ਦਫਨਾਈ ਸੀ ਉੱਥੋਂ ਬਾਹਰ ਕਢਾ ਲਈ। ਫਿਰ ਅਸੀਂ ਮੇਰੇ ਪਤੀ ਤੇ ਵੀ ਪਰਚਾ ਦਰਜ ਕਰਵਾ ਦਿੱਤਾ ਸੀ ਕਿ ਕਿਵੇਂ ਇਸਨੇ ਮੇਰੀ ਭੈਣ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ। ਉਸ ਨੇ ਇੰਨਾ ਵੱਡਾ ਜ਼ੁਲਮ ਕੀਤਾ ਕਿ ਇਹ ਸੋਚ ਕੇ ਸਾਨੂੰ ਬਹੁਤ ਤਕਲੀਫ ਹੋਈ। ਅਸੀਂ ਉਸ ਵਿਚਾਰੇ ਨੂੰ ਐਵੇਂ ਬੁਰਾ ਭਲਾ ਕਹਿੰਦੇ ਰਹੇ, ਪਰ ਜਦੋਂ ਸੱਚਾਈ ਸਾਡੇ ਸਾਹਮਣੇ ਆਈ ਤਾਂ ਸਾਨੂੰ ਹੁਣ ਬਹੁਤ ਪਛਤਾਵਾ ਹੋ ਰਿਹਾ ਸੀ। ਪਤਾ ਨਹੀਂ ਇਹਨਾਂ ਨੇ ਉਸ ਨਾਲ ਕਿੰਨੀ ਦਰਿੰਦਗੀ ਕੀਤੀ ਹੋਵੇਗੀ। ਸਾਨੂੰ ਇਸ ਗੱਲ ਦਾ ਬਹੁਤ ਹੀ ਅਫਸੋਸ ਸੀ ਕਿ ਮੈਂ ਇੱਕ ਜ਼ਾਲਮ ਦੇ ਇਨਸਾਨ ਦੇ ਨਾਲ ਇੰਨੇ ਦਿਨ ਉਸ ਘਰ ਵਿੱਚ ਰਹੀ ਜੋ ਮੇਰੀ ਭੈਣ ਦਾ ਦੋਸ਼ੀ ਸੀ। ਫਿਰ ਅਸੀਂ ਉੱਥੇ ਪੰਚਾਇਤ ਨੂੰ ਨਾਲ ਜਾ ਕੇ ਉਹਨਾਂ ਨਾਲ ਸਾਰੇ ਕਾਸੇ ਦਾ ਨਿਬੇੜਾ ਕਰ ਲਿਆ ਤੇ ਮੈਂ ਆਪਣੇ ਪਤੀ ਤੋਂ ਤਲਾਕ ਵੀ ਲੈ ਲਿਆ। ਉੱਧਰੋਂ ਹੁਣ ਮੇਰਾ ਵੀਜ਼ਾ ਵੀ ਆ ਗਿਆ ਸੀ ਤੇ ਮੈਂ ਇੱਕ ਦੋ ਮਹੀਨੇ ਆਪਣੇ ਪੇਕੇ ਘਰ ਰਹਿ ਕੇ ਕੈਨੇਡਾ ਚਲੀ ਗਈ। ਹੁਣ ਜਦੋਂ ਉੱਥੇ ਮੈਂ ਇਹਨਾਂ ਗੱਲਾਂ ਨੂੰ ਯਾਦ ਕਰਦੀ ਹਾਂ ਤਾਂ ਮੇਰੇ ਲੂੰ ਕੰਡੇ ਖੜ੍ਹੇ ਹੋ ਜਾਂਦੇ ਨੇ ਕਿ ਕਿਵੇਂ ਇੱਕ ਲਾਲਚੀ ਪਤੀ ਨੇ ਕੈਨੇਡਾ ਜਾਣ ਦੇ ਲਾਲਚ ਵਿੱਚ ਆਪਦੀ ਪਤਨੀ ਨੂੰ ਕਿਡਨੈਪ ਕਰਵਾ ਦਿੱਤਾ ਤੇ ਆਪਣੇ ਬਾਹਰ ਜਾਣ ਦੀ ਲਾਲਸਾ ਪੂਰੀ ਕਰਨ ਲਈ ਉਸ ਦਾ ਕਤਲ ਵੀ ਕਰਵਾ ਦਿੱਤਾ। ਅੱਜ ਦੀ ਇਸ ਕਹਾਣੀ ਦੀ ਤਰ੍ਹਾਂ ਵਿਦੇਸ਼ਾਂ ਵਿੱਚ ਜਾਣ ਦੀ ਹੋੜ ਹੋੜ ਨੂੰ ਦੇਖਣ ਦੀ ਅਜਿਹੇ ਹੀ ਅਣਗਿਣਤ ਕਿੱਸੇ ਸਾਨੂੰ ਇਸ ਸਮਾਜ ਵਿੱਚ ਦੇਖਣ ਸੁਣਨ ਨੂੰ ਮਿਲਦੇ ਹਨ। ਇਸੇ ਤਰ੍ਹਾਂ ਦੀ ਹੀ ਸੀ ਸਾਡੀ ਅੱਜ ਦੀ ਇਹ ਕਹਾਣੀ। ਜੇਕਰ ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।